ਬੜੀ ਹੁਸ਼ਿਆਰੀ ਦੇ ਨਾਲ ਜੇਲ੍ਹ ਦੀ ਸੁਰੱਖਿਆ ਨੂੰ ਟੱਚ ਜਾਣਦੇ ਹੋਏ ਇਸ ਨੌਜਵਾਨ ਦੇ ਵੱਲੋਂ ਜੇਲ੍ਹ ਦੇ ਵਿੱਚ ਮੋਬਾਈਲ ਫੋਨ ਸੁੱਟਿਆ ਗਿਆ, ਜਾਂ ਜੇਲ੍ਹ ਸੁਰੱਖਿਆ ਮੁਲਾਜ਼ਮਾਂ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤਸਵੀਰਾਂ ਜੋ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਇਹ ਫਿਰੋਜ਼ਪੁਰ ਦੀਆਂ ਸਾਂਝਾ ਕਰ ਰਹੇ ਹਾਂ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਇੱਕ ਨੌਜਵਾਨ ਨੂੰ ਪੁਲਿਸ ਨੇ ਕੈਦ ਕੀਤਾ। ਬੜੀ ਹੁਸ਼ਿਆਰੀ ਦੇ ਨਾਲ ਜੇਲ੍ਹ ਦੀ ਸੁਰੱਖਿਆ ਦੇ ਨਾਲ ਨਾਲ ਜੇਲ੍ਹ ਦੇ ਵਿੱਚ ਕੈਦ ਕੱਟ ਰਹੇ ਹਵਾਲਾਤੀਆਂ ਨੂੰ ਮੋਟੀ ਰਕਮ ਲੈ ਕੇ ਇਹ ਥਰੋ ਦੇ ਜ਼ਰੀਏ ਮੋਬਾਈਲ ਫੋਨ ਪਹੁੰਚਾਉਂਦਾ ਸੀ। ਫਿਰੋਜ਼ਪੁਰ ਥਾਣਾ ਸਿਟੀ ਦੀ ਪੁਲਿਸ ਨੇ ਆਧੁਨਿਕ ਇਲੈਕਟ੍ਰੋਨਿਕ ਟੈਕਨੀਕਲ ਡਿਵਾਈਸ ਦੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਪੁਲਿਸ ਨੇ ਇਸ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਉਧਰ ਹੀ ਪੁਲਿਸ ਨੇ ਦੱਸਿਆ ਹੈ ਕਿ ਇਸ ਨੂੰ ਇੱਕ ਡਿਵਾਈਸ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਸੁਰੱਖਿਆ ਕਰਮਚਾਰੀ ਜੋ ਜੇਲ੍ਹ ਅ, ਪ੍ਰਸ਼ਾਸਨ ਵੱਲੋਂ ਪੋਸਕੋ ਕੰਪਨੀ ਵੱਲੋਂ ਪ੍ਰਾਈਵੇਟ ਤੌਰ ਤੇ ਕੰਪਨੀ ਕੋਲੋਂ ਰੱਖਿਆ ਹੋਇਆ ਸੀ, ਉਸ ਨੂੰ ਛੇ ਮੋਬਾਈਲ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਡੀਐਸਪੀ ਸਿਟੀ ਸੁਖਵਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ। ਛੇ ਮੋਬਾਈਲ ਫੋਨ ਬਰਾਮਦ ਕਰਨ ਤੋਂ ਬਾਅਦ ਇਸ ਤੇ ਉਹਨਾਂ ਕਿਹਾ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਦੇ ਵੱਲੋਂ ਪੰਜ ਮੋਬਾਈਲ ਫੋਨ ਟਾਵਰ ਉੱਪਰੋਂ ਡਿਊਟੀ ਦੌਰਾਨ ਸੁੱਟੇ ਗਏ ਸੀ, ਜਿਸ ਤੋਂ ਬਾਅਦ ਇਹ ਉਹਨਾਂ ਦੇ ਬਦਲੇ ਮੋਟੀ ਰਕਮ ਵੀ ਵਸੂਲਦਾ ਸੀ। ਹੋਰ ਕੀ ਕਹਿਣਾ ਡੀਐਸਪੀ ਸਿਟੀ ਸੁਖਵਿੰਦਰ ਦਾ, ਸੁਣਾ ਦਿੰਦੇ ਹਾਂ।
ਅੱਜ ਫਿਰੋਜ਼ਪੁਰ ਵਿਖੇ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਮੁਲਾਜ਼ਮ ਨੂੰ ਅਸੀਂ ਫੜਿਆ। ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਇੱਕ ਅਹ, ਜਿਹੜਾ ਮੁਲਾਜ਼ਮ ਹੈ, ਉਹ ਅੰਦਰ ਫੋਨ ਸੁੱਟਦਾ। ਜੋ ਟੈਕਨੀਕਲ ਡਿਵਾਈਸ ਤੇ ਹਿਊਮਨ ਰਿਸੋਰਸਸ ਦੇ ਆਧਾਰ ਤੇ ਸੂਚਨਾ ਇਕੱਠੀ ਕਰਕੇ ਅੱਜ ਉਸ ਨੂੰ ਮੌਕੇ ਤੇ ਫੜਿਆ ਗਿਆ, ਜੋ ਜੇਲ੍ਹ ਦੇ ਵਿੱਚ ਪੈਸਕੋ ਦਾ ਮੁਲਾਜ਼ਮ ਹੈ, ਕੰਪਨੀ ਵੱਲੋਂ ਉਹ ਡਿਊਟੀ ਕਰਦਾ ਹੈ। ਜੋ ਜੇਲ੍ਹ ਅਥਾਰਟੀਜ਼ ਨੂੰ ਨਾਲ ਲੈ ਕੇ ਤੇ ਸਿਟੀ ਫਿਰੋਜ਼ਪੁਰ ਦੀ ਪੁਲਿਸ ਨੇ ਇੱਕ ਜੁਆਇੰਟ ਰੇਡ ਕੀਤਾ, ਜੋ ਉਸ ਵਕਤ ਉਹ ਡਿਊਟੀ ਤੇ ਸੀ ਤੇ ਮੌਕੇ ਤੋਂ ਹੀ ਉਹਦੇ ਕੋਲੋਂ ਛੇ ਫੋਨ ਬਰਾਮਦ ਕੀਤੇ ਗਏ। ਉਹਦੇ ਤੇ ਕਾਰਵਾਈ ਕਰਕੇ ਕੇਸ ਰਜਿਸਟਰ ਕੀਤਾ ਗਿਆ ਤੇ ਉਹਦੀ ਅਰੈਸਟ ਪਾਈ।
ਇਹ ਸਰ, ਇਹ ਥਰੋ ਜਿਹੜਾ ਕਰਦਾ ਸੀਗਾ, ਕਿਸ ਤਰ੍ਹਾਂ ਥਰੋ ਮਤਲਬ ਕਿ ਕੀਤੀ ਜਾਂਦੀ ਸੀ?
ਇਹ ਥਰੋ ਦੀ ਡਿਊਟੀ ਹੁੰਦੀ ਸੀ। ਜਿਵੇਂ ਅੱਜ ਉਹਦੀ ਡਿਊਟੀ ਕਿਸੇ ਟਾਵਰ ਤੇ ਸੀ, ਟਾਵਰ ਤੇ ਉਹਦੀ ਡਿਊਟੀ ਸੀ ਤੇ ਉਹ ਟਾਵਰ ਤੋਂ ਉਹਨੇ ਥਰੋ ਕਰਨੀ ਸੀ। ਜੋ ਸਾਡੇ ਕੋਲ ਟੈਕਨੀਕਲ ਡਿਵਾਈਸਿਸ ਦੇ ਆਧਾਰ ਤੇ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਸੂਚਨਾ ਸੀਗੀ, ਜਿਹਨੂੰ ਅਸੀਂ ਡਿਵੈਲਪ ਕੀਤਾ ਤੇ ਉਹਨੂੰ ਰੰਗੇ ਹੱਥੀਂ ਉੱਥੇ ਮੌਕੇ ਤੇ ਹੀ ਪਕੜਿਆ ਗਿਆ।
ਮਾਮਲਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ। ਪੂਰੀ ਉਹ ਦਬਿਸ਼ ਬਣਾਈ ਹੋਈ ਹੈ ਅਸੀਂ ਇਹਨਾਂ ਲੋਕਾਂ ਤੇ, ਜਿਹੜੇ ਵਿੱਚ ਹੀ ਮਹਿਕਮੇ ਦੇ ਰਹਿ ਕੇ ਤੇ ਕੰਮ ਨੂੰ ਖਰਾਬ ਕਰਦੇ ਨੇ, ਤੇ ਪਰਚਾ ਦਰਜ ਕਰਕੇ ਮੌਕੇ ਤੇ ਹੀ ਉਹਦੇ ਤੋਂ ਬਰਾਮਦਗੀ ਕੀਤੀ ਔਰ ਉਹਦੀ ਅਰੈਸਟ ਪਾ ਲਈ।
ਸਰ, ਕਿੰਨੇ ਮੋਬਾਈਲ ਬਰਾਮਦ ਹੋਏ?
ਛੇ ਮੋਬਾਈਲ ਬਰਾਮਦ ਹੋਏ ਜੀ।